ਕਰੜਵੇਕੇ ਵਿਆਹ ਦੀ ਵਦਾਈ ਲੈਣ ਲਈ ਕਿੰਨਰ ਨੇ ਕੀਤੀ 1 ਲੱਖ ਰੁਪਏ ਦੀ ਮੰਗ ਪਰਿਵਾਰ ਵੱਲੋਂ 1 ਲੱਖ ਨਾ ਦੇਣ ਤੋਂ ਬਾਅਦ ਉਹਨਾਂ ਦੇ ਘਰ ਵਿੱਚ ਕੱਪੜੇ ਖੋਲ ਕੇ ਉਹਨਾਂ ਡਰਾਮਾ ਕੀਤਾ ਤੇ ਵਿਆਹ ਵਾਲੇ ਘਰ ਵਾਲੇ ਕਿੰਨਰ ਦੀਆਂ মিনਤਾਂ ਵੀ ਕਰਦੇ ਰਹੇ ਪਰ ਉਹਨਾਂ ਦੇ ਕੰਨ ਤੇ ਜ਼ੂ ਨਾ ਸਰਗੀ ਫਿਰ ਘਰ ਦੇ ਮੁਖੀ ਨੇ ਕਿੰਨਰ ਨੂੰ ਕਿਹਾ ਕਿ ਮੈਂ ਹੀ ਆਤਮ ਹੱਤਿਆ ਕਰ ਲੈਂਦਾ ਹਾਂ ਪਰ ਜਦੋਂ ਕਿੰਨਰ ਨੂੰ ਪਤਾ ਲੱਗਾ ਕਿ ਉਹਨਾਂ ਨੇ ਉਹਨਾਂ ਦੀ ਵੀਡੀਓ ਬਣਾ ਲਈਏ ਫਿਰ ਕਿੰਨਰ ਘਬਰਾ ਗਈ ਅਤੇ ਉਹਨਾਂ ਨੇ ਕਿਹਾ ਹੈ ਕਿ ਉਹ ਬਾਹਰ ਰੋਲਾ ਪਾਉਣਗੇ ਜੋ ਤੁਸੀਂ ਵਧਾਈ ਦੇਣੀ ਹੈ ਉਹ ਦੇ ਦਿਓ ਬਸ ਫਿਰ ਕੀ ਸੀ ਇਹ ਵੀਡੀਓ ਵਾਇਰਲ ਹੋ ਗਈ ਹੋਰ ਕੀ ਹੈ ਮਾਮਲਾ ਖਰੜ ਤੋਂ ਲੋ ਤੁਸੀਂ ਵੀ ਸੁਣੋ ਕੁਛ ਨਹੀਂ ਜੀ ਗੱਲ ਸਿਰਫ ਇੰਨੀ ਹੋਈ ਵੀ ਆਪਣੇ ਘਰੇ ਵਿਆਹ ਹੋਇਆ ਜੀ ਇਹ ਆਏ ਇਹਨਾਂ ਨੇ ਆ ਕੇ ਕਿਹਾ ਵੀ ਸਾਨੂੰ ਸ਼ਗਨ ਚਾਹੀਦਾ ਸ਼ਗਨ ਮੰਗਿਆ ਜੀ ਲੱਖ ਰੁਪਏ ਦੀ ਮੰਗ ਕਰੀ ਠੀਕ ਹੈ ਲੱਖ ਤੋਂ ਬਾਅਦ ਕਰਦੇ ਕਰਾਂਦੇ 51 ਤੇ ਆਏ ਉਸ ਤੋਂ ਬਾਅਦ ਸਾਡੇ ਕੋਲ ਜਿੰਨਾ ਸ਼ਗਨ ਇਕੱਠਾ ਹੋਇਆ ਸੀ ਕੱਢ ਕੇ ਆਪਾਂ ਸ਼ਗਨ ਸਾਰਾ ਜਿੰਨਾ ਵੀ ਸੀ ਆ ਹਲੇ ਵੀ ਮੇਰੇ ਕੋਲੇ ਪਏ ਆ ਮੈਂ ਕਹਾਂ ਜੀ ਆ ਇਕੱਠੇ ਹੋਏ ਵੇ ਆ ਲੋ ਆ ਤੁਹਾਡੀ ਝੋਲੀ ਪਾ ਦਿੰਨੇ ਠੀਕ ਹੈ ਨਹੀਂ ਜੀ ਸਾਨੂੰ ਆ ਹਾਂ ਜੀ ਇਹ ਕਹਿੰਦੇ ਜੀ ਨਹੀਂ ਸਾਨੂੰ ਆ ਨਹੀਂ ਚਾਹੀਦੇ ਠੀਕ ਹੈ ਵੀ ਸਾਨੂੰ ਇੰਨੇ ਪੈਸੇ ਚਾਹੀਦੇ ਅਸੀਂ ਕਹਾਂ ਜੀ ਅਸੀਂ ਨਹੀਂ ਦੇ ਸਕਦੇ ਉਸ ਤੋਂ ਬਾਅਦ ਮੇਰੇ ਕੋ ਵੀਡੀਓ ਪਈ ਜੀ ਇਹ ਘਰ ਦੇ ਅੰਦਰ ਆ ਕੇ ਨੰਗੇ ਹੋਣ ਲੱਗ ਗਏ ਧਮਕੀਆਂ ਦਈਆਂ ਵੀ ਹਾਂ ਤੈਨੂੰ ਮੈਂ ਦੇਖ ਲੂੰਗੀ ਤੈਨੂੰ ਆ ਕਰੂੰਗੀ ਉਹ ਕਰੂੰਗੀ ਆ ਸਾਰੀ ਵੀਡੀਓ ਪਈ ਆ ਮੇਰੇ ਕੋ ਵੀ ਜੋ ਜੋ ਇਹਨਾਂ ਨੇ ਕਿਹਾ ਉਹ ਸਾਰੀ ਵੀਡੀਓ ਬਣਾਈ ਹੋਈ ਆ ਜੀ ਈ ਮੰਗ ਕਰਦੇ ਇਸ ਤੋਂ ਪਹਿਲਾਂ ਭਰਾ ਦਾ ਵਿਆਹ ਹੋਇਆ ਜੀ ਅੜ ਕੇ ਉਸ ਟਾਈਮੇ ਪੈਸੇ ਲੈ ਗਏ ਉਸ ਟਾਈਮੇ ਲੈ ਕੇ 31000 ਅੜ ਕੇ ਇੱਕ ਵਾਰੀ 21000 ਤੇ ਭਰਾ ਦਾ ਮੁੰਡਾ ਹੋਇਆ ਅੜ ਕੇ ਉਸ ਟਾਈਮੇ ਲੈ ਕੇ 51000 ਠੀਕ ਹੈ ਉਸ ਟਾਈਮ ਚਲੋ ਸੀ ਕਿਸੇ ਟਾਈਮ ਬੰਦੇ ਕੋਲ ਨਹੀਂ ਹੁੰਦੇ ਉਸ ਤੋਂ ਬਾਅਦ ਆ ਕੇ ਇਹਨਾਂ ਨੇ ਅੱਜ ਇਸ ਤਰੀਕੇ ਨਾਲ ਮੰਗ ਕਰੀ ਇਸ ਤਰੀਕੇ ਨਾਲ ਕੱਪੜੇ ਤਾਰੇ ਸਾਰੀ ਚੀਜ਼ਾਂ ਕਰੀਆਂ ਉਹ ਵੀਡੀਓ ਪਈ ਹੈ ਜੀ ਮੈਂ ਤਾਂ ਮੰਗ ਇਹੀ ਕਰਦਾ ਕੋਈ ਗੱਲ ਨਹੀਂ ਜਿਨ੍ਹਾਂ ਦੀ ਵੀਡੀਓ ਮੇਰੇ ਕੋਲ ਜੀ ਜੋ ਧਮਕੀਆਂ ਦਿੱਤੀਆਂ ਸ਼੍ਰੀਆਮ ਕਹਿ ਰਹੇ ਨੇ ਵੀ ਤੂੰ ਕਰ ਲੈ ਕਿਆ ਕਰਨਾ ਮੇਰਾ ਠੀਕ ਹੈ ਵੀ ਮੈਂ ਤੈਨੂੰ ਦ ਦੱਸੂਗੀ ਵੀ ਮੈਂ ਕਿਆ ਚੀਜ਼ ਕੋਟ ਰਾਹੀ ਕੋਟ ਰਾਹੀ ਪੈਸੇ ਲਵਾਂਗੀ ਕਹਿੰਦੀ ਮੈਂ ਤੇਰੇ ਤੋਂ ਕੋਈ ਨਹੀਂ ਰੋਕ ਸਕਦਾ ਮੈਨੂੰ ਮੈਂ ਕਹਾਂ ਜੀ ਅਸੀਂ ਦੇ ਹੀ ਨਹੀਂ ਸਕਦੇ ਉਸ ਤੋਂ ਬਾਅਦ ਇਹ ਨੰਗੇ ਹੋਣ ਲੱਗ ਗਏ ਜੀ ਫੇਰ ਕਿਤੇ ਫੇਰ ਜਾ ਕੇ ਇਹਨਾਂ ਨੇ ਫਿਰ ਉਹਨਾਂ ਨੂੰ ਬਾਹਰ ਕੱਢਿਆ ਜਿਹੜੇ ਨੰਗੇ ਹੋਰੇ ਸੀ ਇਹਨਾਂ ਦੇ ਨਾਲ ਦੋ ਜਣੇ ਸੀ ਉਹਨਾਂ ਨੇ ਮੈਨੂੰ ਕਹਿਆ ਕਹਿੰਦੇ ਤੁਸੀਂ ਕੋਈ ਗੱਲ ਨਾ ਕਰਿਓ ਕਿਸੇ ਨਾਲ ਛੱਡੋ ਵੀ ਸਾਨੂੰ ਐਨੇ ਪੈਸੇ ਦੇ ਦਿਓ ਅਸੀਂ ਚਲੇ ਜਾਈਏ ਕਿੰਨੇ ਮੰਗੇ ਫੇਰ ਉਸ ਤੋਂ ਬਾਅਦ ਉਹਨਾਂ ਨੇ ਕੋਈ ਪੈਸਾ ਨਹੀਂ ਲਿਆ ਜੀ 100 ਰੁਪਏ ਲੈ ਕਹਿੰਦੇ ਅਸੀਂ ਚਲੇ ਜਾਨੇ ਔਰ ਪਹਿਲਾ ਦੇਖੋ ਸਾਡੇ ਘਰੇ ਇੱਕ ਵਿਆਹੀ ਕੁੜੀ ਆਈ ਉਹਦੇ ਝੋਲੀ ਚ ਐ ਮਾਰਿਆ ਸਾਰਾ ਕੁਝ ਚੱਕ ਕੇ ਕਹਿੰਦੇ ਆਪਣੇ ਪੇਕਿਆਂ ਤੋਂ ਲੈ ਕੇ ਦੇ ਵੀ ਲਾਉ ਉਹਨਾਂ ਨੂੰ ਫੋਨ ਵੀ ਮਾਂ ਮੇਰੀ ਖੜੀ ਉੱਥੇ ਭੈਣ ਖੜੀ ਸਾਰੇ ਖੜੇ ਘਰ ਦੇ ਅੰਦਰ ਆ ਕੇ ਨੰਗੇ ਹੋਣ ਲੱਗ ਗਏ ਤੇ ਮੰਗ ਗਿਆ ਕਰਦੇ ਹੋ ਮੰਗ ਤਾਂ ਜੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਦੂਜਾ ਸਾਰੇ ਜਿੰਨੇ ਜਿੰਨਾ ਆਲ ਇੰਡੀਆ ਇਹਨਾਂ ਦੀ ਇੱਕ ਵਧਾਈ ਫਿਕਸ ਹੋਣੀ ਚਾਹੀਦੀ ਹੈ ਜੀ ਵੀ ਕਿਸੇ ਤੋਂ ਕੋਈ ਦੇ ਸਕਦਾ ਕੋਈ ਨਹੀਂ ਦੇ ਸਕਦਾ ਉਹ ਚੀਜ਼ਾਂ ਬਹੁਤ ਬੁਰੀਆਂ ਨੇ ਜੀ ਕੋਈ ਦਵੇ ਕੋਈ ਨਾ ਦਵੇ ਕਿਸੇ ਦੀ ਕਿੰਨੀ ਕਪੈਸਿਟੀ ਕਿਸੇ ਦੀ ਕਿੰਨੀ ਕਪੈਸਿਟੀ ਕੋਈ 1100 ਦੇ ਸਕਦਾ ਕੋਈ 2100 ਦੇ ਸਕਦਾ ਵੀ ਜਿਹੜਾ ਆਪਣੀ ਖੁਸ਼ੀ ਨਾਲ ਦੇ ਦੇ ਉਹ ਦੇ ਦਵੇ ਜੀ ਹੁਣ ਤੁਸੀਂ ਉਹਰੇ ਕੌਣ ਕੌਣ ਆਇਆ ਤੇਰਾ ਨਾਮ ਲਾਣ ਜੀ ਉਹਰੇ ਪੂਰੇ ਮੈਂ ਅਸੀ ਜੀ ਮੈਂ ਕੱਲਾ ਹਾਂ ਜੀ ਨਾਲ ਮੇਰੇ ਜੀਜਾ ਜੀ ਆ ਜੀ ਭਾਈ ਮੇਰਾ ਉਧਰ ਖੜਾ ਜੀ ਉਹ ਗੱਲ ਕਰ ਰਹੇ ਨੇ ਉਹਨਾਂ ਨਾਲ ਅਸੀਂ ਅਸੀਂ ਉਹ ਖੜੇ ਆ ਜੀ ਨਰਿੰਦਰ ਸਿੰਘ ਜੀ ਇਹ ਤਾਂ ਇਹ ਤਾਂ ਟੈਕਸ ਹੋ ਗਿਆ ਖੁਸਰਾ ਟੈਕਸ ਹੋ ਗਿਆ ਕਿਸੇ ਦਾ ਇਹਨਾਂ ਨੂੰ ਕਹਾਦਾ ਟੈਕਸ ਇਹਨਾਂ ਨੂੰ ਪੜਨਾ ਚਾਹੀਦਾ ਬੱਚਿਆਂ ਨੂੰ ਪੜਾਣਾ ਚਾਹੀਦਾ ਸਾਡੇ ਗੁਰੂ ਮਹਾਰਾਜ ਨੇ ਵੀ ਕਿਹਾ ਕਿ ਇਹ ਬੱਚਿਆਂ ਨੂੰ ਪੜਾਉਂਗੇ ਇਹ ਤਾਂ ਹੁਣ ਬੇਲੇ ਖਾਦੇ ਪਿੰਦੇ ਆਪਣਾ ਦੂਜੇ ਟੈਕਸ ਲਾ ਪਿਆ ਇਹਨਾਂ ਨੇ ਕਿਸੇ ਕੋ ਹਿੰਮਤ ਹੁੰਦੀ ਕਿਸੇ ਕੋ ਨਹੀਂ ਜਿਹਦੀ ਕੋ ਜਿੰਮਤ ਹੈ ਜਿੰਨੀ ਮਰਜ਼ੀ ਦੇਵੇ ਕੋਈ ਜਿਹਨ ਕੋ ਨਹੀਂ ਹਿੰਮਤ ਹੈ ਜੀ ਉਹ ਨਹੀਂ ਦੇਵੇਗਾ ਸਹੀ ਗੱਲ ਹੈ ਜੀ ਜਿੱਦਾਂ ਅੰਦੇਸਾਰ ਮੈਨੂੰ ਉਹਨਾਂ ਦੀ ਸੂਚਨਾ ਮਿਲੀ ਹੈ ਵੀ ਇਹਨਾਂ ਜਿਹੜੇ ਸਾਡੇ ਉਹ ਖੁਸਰਾ ਪਰਿਵਾਰ ਹੈ ਖਰੜ ਦਾ ਇਹਨਾਂ ਵੱਲੋਂ ਵਧਾਈ ਜਿਹੜੀ ਹੈ ਨਜਾਇਜ਼ ਤੌਰ ਤੇ ਮੰਗੀ ਜਾਂਦੀ ਹੈ ਪਰਿਵਾਰ ਦੀ ਜ ਮੱਲਬਾ ਬੈਕਗਰਾਉਂਡ ਨਹੀਂ ਦੇਖੀ ਜਾਂਦੀ ਕਿ ਉਹਦੀ ਕਿੰਨੀ ਕੁ ਪੋਜੀਸ਼ਨ ਹੈ ਕਿੰਨੀ ਕੁ ਨਹੀਂ ਤਾਂ ਉਸ ਹਿਸਾਬ ਨਾਲ ਪਹਿਲਾਂ ਜਿਨ੍ਹਾਂ ਦੇ ਦੱਸਣ ਅਨੁਸਾਰ ਵੀ 21000 ਪਹਿਲਾਂ ਦਿੱਤਾ ਬੇਟੇ ਦੀ ਬ੍ਰਦਰ ਦੀ ਮੈਰਿਜ ਤੇ 51000 ਰੁਪਏ ਦਾ ਸ਼ਗਣੀ ਦਾ ਉਹਨੂੰ ਦੇਇਆ ਜਿਹੜਾ ਹੈ ਇਹਨੇ ਭਤੀਜਾ ਹੋਣ ਤੇ ਅੱਜ ਇਹ ਦੱਸਦੇ ਆ ਵੀ ਜਿੱਦਾਂ ਵਧਾਈ ਲੈਣ ਗਏ ਇਹਨਾਂ ਦੀ ਸ਼ਾਦੀ ਹੋਈ ਹੈ ਤੇ ਕੱਪੜੇ-ਕੁਪੜੇ ਖੋਲ ਕੇ ਖੜ ਗਏ ਮੇਰਾ ਖਿਆਲਤ ਹੈ ਵੀ ਸ਼ਹਿਰ ਦੀ ਸਭ ਤੋਂ ਜਿਹੜੀ ਹੈ ਕਾਨੂੰਨੀ ਹਰਕਤ ਅੱਜ ਜਿਹੜੀ ਹੈ ਸਾਡੇ ਹੀ ਜਿਹੜੇ ਪਰਿਵਾਰ ਵੱਲੋਂ ਕੀਤੀ ਗਈ ਹੈ ਔਰ ਮੈਂ ਆਪਣਾ ਮੇਰੇ ਵਾਰਡ ਦੇ ਹੋਣ ਦੇ ਨਾਤੇ ਮੈਂ ਇਹਨਾਂ ਨੂੰ ਇੱਕ ਗੱਲ ਦਾ assurance ਦਿੰਦਾ ਵੀ ਮੈਂ ਤੁਹਾਡੇ ਨਾਲ ਖੜਾ ਹਾਂ ਔਰ ਅੱਗੇ ਵਾਸਤੇ ਜਿਹੜੀ ਸ਼ਹਿਰ ਦੇ ਵਿੱਚ ਇਹੋ ਜਿਹੇ ਕਾਨੂੰਨੇ ਕੰਮ ਹੁੰਦੇ ਆ ਉਹੋ ਜਲਦੀ ਕੀਤੇ ਨਹੀਂ ਹੋਣ ਦੇਵਾਂਗੇ ਤੇ ਮੇਰਾ ਖਿਆਲ ਹੈ ਵੀ ਜਲਦੀ ਹੀ ਕੋਸ਼ਿਸ਼ ਕਰਕੇ ਨਗਰ ਕੌਂਸਲ ਤੋਂ ਇੱਕ ਮਤਾ ਪਾਇਆ ਜਾਊਗਾ ਇਹਦਾ ਕਿ ਜਿਹੜੀ ਇਹਨਾਂ ਦੀ ਜਿਹੜੀ ਬੁਧਾਈ ਦੀ ਫੀਸ ਹੈ ਉਹਨੂੰ ਇੱਕ ਫਿਕਸ ਕੀਤੀ ਜਾਊਗੀ ਤੇ ਮੈਂ ਇਸ ਕਾਨੂੰਨੀ ਹਰਕਤ ਤੋਂ ਖੁਦ ਬਹੁਤ ਜ਼ਿਆਦਾ ਸ਼ਰਮਿੰਦਾ ਹਾਂ मेरे मेल मनू पहले भी तो ले गई सी नहीं ये मेरे दुश्मन ने मारा सत्ते माजरे कोई बात नहीं मेरा जैसा कोई, कोई नहीं है एक मैंने चार मुंडे होते एक मुंडा जिद्दी भीोंदा राजी रहवे मेरा बुंडा ठीक है बोला ढोलक वाले को घेरे में लेके जा रिया खुश होके ठीक है मेरी तो गलती हुई सी के ऐसे ते नाल मैं बत्तमीजी बोली और थोड़ा हो ही जानता है म साडे कर अमित दादे खुश होके जा रही बधाई दे रहा मेनू खुश होके कोई नहीं ਮਨਾ ਚੋਣਾਂ ਦੇ ਜਿੰਦ ਦੇ ਮੈਂ ਪਹਿਨੇਗੀ ਤਾਂ ਦੀ ਕੀਮਤ ਕੋਈ ਨਹੀਂ ਮਾ ਦੇ ਪਹਿਲੇ ਹੀ ਦਾ ਬੋਟੇਗਾ ਜਦ ਮਾਰੇ ਦਾ